ਜੈ ਹਿੰਦ, ਭਾਰਤ ਮਾਤਾ ਕੀ ਜੈ। ਅੱਜ ਸਾਡੇ ਦੇਸ਼ ਦੇ ਵਿੱਚ ਇੱਕ ਬਹੁਤ ਹੀ ਸੰਵੇਦਨਸ਼ੀਲ ਮੁੱਦਾ ਜਿਹੜਾ ਉਹ ਬੜਾ ਘੁੰਮ ਰਿਹਾ, ਬੜੀ ਜਗ੍ਹਾ ਤੇ ਵਾਇਰਲ ਹੋ ਰਿਹਾ। ਹਰ ਟੀਵੀ ਚੈਨਲ ਜਿਹੜਾ ਉਹਨੂੰ ਲੂਣ ਮਿਰਚ ਮਸਾਲਾ ਲਗਾ ਕੇ, ਉਹਨੂੰ ਵਧਾ ਚੜਾ ਕੇ ਜਿਹੜਾ ਪੇਸ਼ ਕਰ ਰਿਹਾ। ਉਹ ਮੁੱਦਾ ਇਹ ਹੈ ਕਿ ਰਾਹੁਲ ਗਾਂਧੀ ਜੀ, ਜਿਹੜੇ ਕਾਂਗਰਸ ਦੇ ਸਭ ਤੋਂ ਵੱਡੇ ਨੇਤਾ ਨੇ, ਉਹਨਾਂ ਨੇ ਸੰਸਦ ਦੇ ਵਿੱਚ ਕਹਿ ਦਿੱਤਾ ਕਿ ਹਿੰਦੂ ਜਿਹੜੇ ਆ ਉਹ ਹਿੰਸਾ ਫੈਲਾਉਂਦੇ ਨੇ। ਮੈਂ ਵੀ ਬੜਾ ਗੁੱਸੇ ਵਿੱਚ ਆਇਆ ਜਦੋਂ ਮੈਂ ਸੁਣਿਆ, ਕਿਉਂਕਿ ਛੋਟੀ ਜਿਹੀ ਕਲਿੱਪ ਮੇਰੇ ਕੋਲ ਆਈ ਸੀਗੀ ਔਰ ਮੈਂ ਸੁਣਿਆ ਕਿ ਮੇਰਾ ਮਨ ਕੀਤਾ ਕਿ ਮੈਂ ਰਾਹੁਲ ਗਾਂਧੀ ਦੇ ਖਿਲਾਫ ਬਹੁਤ ਕੁਝ ਬੋਲਾਂ, ਪਰੰਤੂ ਥੋੜ੍ਹਾ ਜਿਹਾ ਵਿਵੇਕ ਕੰਮ ਕੀਤਾ, ਕਿਉਂਕਿ ਅੱਜ ਕੱਲ੍ਹ ਜਿਹੜੀ ਉਹ WhatsApp university ਹੈ ਨਾ, ਉਹਦੇ ਵਿੱਚ ਬੜਾ ਭੜਕਾਊ ਚੀਜ਼ਾਂ ਹੁੰਦੀਆਂ, ਉਹਨੂੰ ਬੜਾ ਉਹਦਾ ਮਿਸਯੂਜ਼ ਕੀਤਾ ਜਾਂਦਾ ਹੈ। ਤੇ ਮੈਂ ਥੋੜ੍ਹਾ ਜਿਹਾ ਆਪਣਾ ਵਿਵੇਕ ਯੂਜ਼ ਕੀਤਾ ਤੇ ਮੈਂ ਪੂਰੀ ਜਿਹੜੀ ਉਹ ਸਪੀਚ ਸੀਗੀ ਉਹ ਧਿਆਨ ਨਾਲ ਸੁਣੀ। ਉਹਦੇ ਵਿੱਚ ਰਾਹੁਲ ਗਾਂਧੀ ਜੀ ਜਿਹੜੇ ਉਹ ਕਹਿ ਰਹੇ ਸੀਗੇ ਕਿ ਜਿਹੜੇ ਵੀ ਸਾਡੇ ਦੇਵੀ ਦੇਵਤਾ ਨੇ, ਚਾਹੇ ਉਹ ਕਿਸੇ ਵੀ ਧਰਮ ਨਾਲ ਬਿਲੋਂਗ ਕਰਦੇ ਨੇ, ਚਾਹੇ ਉਹ ਗੁਰੂ ਨਾਨਕ ਦੇਵ ਜੀ ਨੇ, ਚਾਹੇ ਸਾਡੇ ਭੋਲੇ ਸ਼ੰਕਰ ਨੇ, ਚਾਹੇ ਉਹ ਜੀਸਸ ਕ੍ਰਾਈਸਟ ਨੇ, ਜਿਹੜੇ ਵੀ ਨੇ, ਉਹ ਅਭੈ ਹੋਣ ਦਾ ਇੱਕ ਸੰਦੇਸ਼ ਦਿੰਦੇ ਨੇ। ਉਹ ਇਹ ਕਹਿੰਦੇ ਨੇ ਕਿ ਨਾ ਡਰੋ ਤੇ ਨਾ ਕਿਸੇ ਨੂੰ ਡਰਾਓ। ਸੋ ਉਹਨਾਂ ਨੇ ਇੱਕ ਆਪਣੇ ਕਹਿਣ ਦਾ ਢੰਗ ਸੀਗਾ, ਲਾਸਟ ਵਿੱਚ ਉਹਨਾਂ ਨੇ ਇੱਕ ਲਾਈਨ ਬੋਲ ਦਿੱਤੀ ਕਿ ਜਿਹੜੇ ਆਪਣੇ ਆਪ ਨੂੰ, ਬੀਜੇਪੀ ਵੱਲੋਂ ਉਹਨਾਂ ਨੇ ਐਕਚੁਅਲੀ ਕਿਹਾ ਸੀਗਾ ਕਿ ਜਿਹੜੇ ਆਪਣੇ ਆਪ ਨੂੰ ਹਿੰਦੂ ਕਹਿੰਦੇ ਨੇ ਉਹ ਹਿੰਸਾ ਫੈਲਾ ਰਹੇ ਨੇ, ਉਹ ਨਫ਼ਰਤ ਫੈਲਾ ਰਹੇ ਨੇ। ਹੁਣ ਇਹ ਤੇ ਸੀਗੀ ਕਿ ਰਾਜਨੀਤਿਕ ਪਾਰਟੀਆਂ ਦੀ ਆਪਣੀ ਦਵੇਸ਼ਤਾ, ਆਪਣੀ ਜੋ ਉਹਨਾਂ ਦੀ ਆਪਸੀ ਲੜਾਈ ਹੁੰਦੀ ਹੈ, ਲੇਕਿਨ ਉਹਦੇ ਵਿੱਚ ਇੱਕ ਚੀਜ਼ ਸਪਸ਼ਟ ਹੋ ਗਈ ਹੈ ਕਿ ਚਾਹੇ ਜਿਹੜੀ ਮਰਜ਼ੀ ਰਾਜਨੀਤਿਕ ਪਾਰਟੀ ਹੈ, ਉਹ ਸਾਡੇ ਹਿੰਦੂਆਂ ਨੂੰ ਇੱਕ ਰਾਜਨੀਤਿਕ ਮੋਹਰੇ ਤੋਂ ਇਲਾਵਾ ਕੁਝ ਨਹੀਂ ਸਮਝਦੀ। ਪਹਿਲਾਂ ਬੀਜੇਪੀ ਨੇ ਹਿੰਦੂਆਂ ਨੂੰ ਇੱਕ ਰਾਮ ਮੰਦਿਰ ਦੇ ਨਾਮ ਦੇ ਉੱਪਰ, ਹਿੰਦੂਤਵ ਦੇ ਨਾਮ ਦੇ ਉੱਪਰ, ਗਊ ਰਕਸ਼ਾ ਦੇ ਨਾਮ ਦੇ ਉੱਪਰ ਇੱਕ ਉਹ ਰਾਜਨੀਤਿਕ ਰੰਗ ਦਿੱਤੇ ਔਰ ਉਹ ਸੱਤਾ ਦੇ ਵਿੱਚ ਆ ਗਏ। ਹੁਣ ਦੂਸਰੀ ਪਾਰਟੀ ਕੀ ਕਰ ਰਹੀ ਹੈ? ਉਹ ਵੀ ਹਿੰਦੂ ਹਿੰਦੂ ਕਰਨਾ ਸ਼ੁਰੂ ਹੋ ਗਈ ਹੈ। ਇਹਦਾ ਮਤਲਬ ਤਾਂ ਇਹੀ ਹੋ ਗਿਆ ਕਿ ਹਿੰਦੂਆਂ ਤੋਂ ਇਲਾਵਾ ਸਾਡੇ ਦੇਸ਼ ਵਿੱਚ ਕੋਈ ਰਾਜਨੀਤਿਕ ਮੁੱਦਾ ਨਹੀਂ ਹੈ ਔਰ ਅਸੀਂ ਮੂਰਖ ਲੋਕ ਹਾਂ ਜਿਹੜੇ ਇਹਨਾਂ ਲੋਕਾਂ ਦੇ ਪਿੱਛੇ ਲੱਗ ਕੇ ਆਪਸੀ ਭਾਈਚਾਰਾ ਖਰਾਬ ਕਰਦੇ ਹਾਂ। ਸੋ ਮੈਂ ਇਹਨਾਂ ਰਾਜਨੀਤਿਕ ਪਾਰਟੀਆਂ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦਾ ਕਿ ਤੁਸੀਂ ਥੋੜ੍ਹਾ ਜਿਹਾ ਸੋਚ ਸਮਝ ਕੇ ਚੱਲੋ, ਕਿਉਂਕਿ ਇਹ ਸਾਡਾ ਦੇਸ਼ ਜਿਹੜਾ ਹੈ ਉਹ ਸਿਰਫ ਧਰਮਾਂ ਦਾ ਦੇਸ਼ ਨਹੀਂ ਹੈ। ਇੱਥੇ ਅਮੀਰ ਵੀ ਰਹਿੰਦਾ, ਇੱਥੇ ਗਰੀਬ ਵੀ ਰਹਿੰਦਾ, ਇੱਥੇ ਢਿੱਡ ਵੀ ਭਰਨਾ ਪੈਂਦਾ, ਇੱਥੇ ਬੱਚਿਆਂ ਨੂੰ ਪੜ੍ਹਾਉਣਾ ਵੀ ਪੈਂਦਾ, ਇੱਥੇ ਹੋਰ ਵੀ ਬਹੁਤ ਕੰਮ ਕਰਨੇ ਪੈਂਦੇ ਆ, ਕਾਰੋਬਾਰ ਕਰਨੇ ਪੈਂਦੇ ਆ, ਖੇਤੀਬਾੜੀ ਕਰਨੀ ਪੈਂਦੀ ਹੈ। ਇਹ ਵੀ ਮੁੱਦੇ ਹੈਗੇ ਨੇ। ਹਰ ਵੇਲੇ ਧਰਮ ਧਰਮ ਕਰਕੇ ਉਹਨੂੰ ਯੂਜ਼ ਕਰਨਾ ਬੰਦ ਕਰ ਦਿਓ, ਖਾਸ ਕਰਕੇ ਹਿੰਦੂ ਧਰਮ।
ਕਿਉਂਕਿ ਜਦੋਂ ਵੀ ਹੁੰਦਾ ਹੈ, ਹਿੰਦੂ ਧਰਮ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ, ਉਹਨੂੰ ਹੀ ਇੱਕ ਮੋਹਰਾ ਬਣਾਇਆ ਜਾਂਦਾ ਹੈ। ਔਰ ਇਹ ਸਾਰੀ ਰਾਜਨੀਤੀਆਂ ਬਰਾਬਰ ਨੇ, ਉਹ ਸਭ ਲੋਕ ਜਿਹੜੇ ਆ ਉਹ ਯੂਜ਼ ਕਰਦੇ ਨੇ ਹਿੰਦੂਤਵ ਦਾ। ਸੋ ਮੇਰੀ ਬੇਨਤੀ ਇਹੀ ਹੈ, ਖਾਸ ਕਰਕੇ ਮੈਂ ਜਿਹੜੀਆਂ ਇਹ ਲੀਡਿੰਗ ਪਾਰਟੀਆਂ ਹੈ, ਇਹਨਾਂ ਨੂੰ ਮੈਂ ਚੇਤਾਵਨੀ ਦੇਣਾ ਚਾਹੁੰਦਾ ਕਿ ਥੋੜ੍ਹਾ ਆਪਣੇ ਆਪ ਨੂੰ ਸ਼ਰਮ ਹਯਾ ਕਰੋ, ਥੋੜ੍ਹਾ ਜਿਹਾ ਸਮਝੋ ਕਿ ਹਰ ਵੇਲੇ ਧਰਮ ਧਰਮ ਕਰਕੇ ਨਹੀਂ। ਸੰਸਦ ਲੱਗੀ ਸੀਗੀ, ਉਹਦੇ ਵਿੱਚ ਸਾਡੇ ਵਿਕਾਸ ਦੀ ਗੱਲ ਹੋਣੀ ਚਾਹੀਦੀ ਸੀਗੀ। ਜੇ ਇੱਕ ਦੂਸਰੇ ਤੇ ਐਲੀਗੇਸ਼ਨ ਲਾਣੇ ਸੀਗੇ ਤੇ ਸਿੱਧੇ ਨਾਮ ਲੈ ਕੇ ਲਗਾਉਣੇ ਚਾਹੀਦੇ ਸੀਗੇ। ਹਿੰਦੂ ਨਹੀਂ ਕਹਿਣਾ ਚਾਹੀਦਾ ਸੀ ਕਿ ਹਿੰਦੂ ਹਿੰਸਾ ਫੈਲਾਉਂਦੇ ਨੇ। ਹਿੰਦੂ ਕਦੀ ਫਿ- ਹਿੰਸਾ ਨਹੀਂ ਫੈਲਾਉਂਦੇ। ਅਗਰ ਹਿੰਦੂ ਹਿੰਸਾ ਫੈਲਾਉਂਦੇ ਹੁੰਦੇ ਨਾ, ਅੱਜ ਖਾਲਿਸਤਾਨੀਆਂ ਨੂੰ ਅੱਤਵਾਦੀ ਕਿਹਾ ਜਾਂਦਾ ਹੈ, ਇਹ ਜਿਹਾਦੀਆਂ ਨੂੰ ਅੱਤਵਾਦੀ ਕਿਹਾ ਜਾਂਦਾ ਹੈ, ਧਰਮਾਂਤਰਨ ਦੇ ਨਾਮ ਦੇ ਉੱਪਰ ਕਈ ਲੋਕਾਂ ਨੂੰ ਗਲਤ ਕਿਹਾ ਜਾਂਦਾ ਹੈ, ਪਰ ਹਿੰਦੂਆਂ ਦੇ ਉੱਪਰ ਕੋਈ ਇਹੋ ਜਿਹਾ ਐਲੀਗੇਸ਼ਨ ਨਹੀਂ ਲੱਗਦਾ। ਕਿਉਂ? ਕਾਰਨ ਹੈ ਕਿ ਉਹ ਅਹਿੰਸਕ ਉਹ ਅਹਿੰਸਕ ਨੇ। ਸਿਖਾਇਆ ਹੀ ਜਾਂਦਾ, ਸਾਡੀ ਗੀਤਾ ਹੋਵੇ ਚਾਹੇ ਰਾਮਾਇਣ ਹੋਵੇ, ਉਹਦੇ 'ਚ ਇਹੀ ਸਿਖਾਇਆ ਗਿਆ ਕਿ ਕਿਸੇ ਨੂੰ ਵੀ ਕਿਸੇ ਨੂੰ ਵੀ ਡਰਾਓ ਨਾ। ਔਰ ਰਾਹੁਲ ਗਾਂਧੀ ਜੀ ਵੀ ਸ਼ਾਇਦ ਇਹੀ ਕਹਿਣਾ ਚਾਹੁੰਦੇ ਸੀ, ਪਰ ਉਹਨਾਂ ਨੂੰ ਹਿੰਦੂਆਂ ਦਾ ਨਾਮ ਲਏ ਬਿਨਾਂ ਉਹਨਾਂ ਨੂੰ ਸਿੱਧਾ ਪਾਰਟੀ ਦਾ ਨਾਮ ਲੈਣਾ ਚਾਹੀਦਾ ਸੀ। ਸੋ ਮੇਰੀ ਬੇਨਤੀ ਇਹੀ ਹੈ, ਚੇਤਾਵਨੀ ਵੀ ਇਹੀ ਹੈ ਕਿ ਸਾਡੇ ਹਿੰਦੂ ਧਰਮ ਨੂੰ ਰਾਜਨੀਤੀ ਦਾ ਮੋਹਰਾ ਬਣਾਉਣਾ ਬੰਦ ਕਰੋ ਔਰ ਆਪਣੇ ਵਿਕਾਸ ਦੀ ਗੱਲਾਂ ਕਰੋ। ਸਮਾਜ ਦੀ ਬਿਹਤਰੀ ਦੇ ਜੋ ਤੁਸੀਂ ਕੰਮ ਕਰਦੇ ਹੋ, ਤੁਸੀਂ ਉਹਨਾਂ ਨੂੰ ਉਜਾਗਰ ਕਰਕੇ ਉਹਨਾਂ ਦੇ ਬਿਹਾਫ ਦੇ ਉੱਪਰ ਵੋਟ ਮੰਗੋ, ਨਾ ਕਿ ਹਰ ਵੇਲੇ ਧਰਮ ਧਰਮ ਕਰਕੇ। ਬੰਦ ਕਰੋ ਇਹ ਚੀਜ਼ਾਂ, ਇਹ ਸਾਡੇ ਦੇਸ਼ ਨੂੰ, ਸਾਡੇ ਸਮਾਜ ਨੂੰ ਤੋੜ ਕੇ ਰੱਖ ਦਿੰਦੀਆਂ। ਅੱਜ ਹਿੰਦੂ ਸਿੱਖ 'ਚ ਵਿਵਾਦ ਹੋਏ ਪਏ ਨੇ, ਅੱਜ ਹਿੰਦੂ ਮੁਸਲਮਾਨ 'ਚ ਵਿ- ਵਿਵਾਦ ਹੋਏ ਪਏ ਨੇ, ਹਿੰਦੂ ਕ੍ਰਿਸਚੀਅਨ 'ਚ ਵਿ- ਵਿਵਾਦ ਹੋਏ ਪਏ ਨੇ। ਹਿੰਦੂਆਂ ਨੂੰ ਹੀ ਹਰ ਜਗ੍ਹਾ ਤੇ ਟਾਰਗੇਟ ਕੀਤਾ ਜਾ ਰਿਹਾ, ਹਰ ਜਗ੍ਹਾ ਤੇ ਦਬਾਇਆ ਜਾ ਰਿਹਾ। ਉਹਦੇ ਇਹ ਮੁੱਖ ਕਾਰਨ ਇਹ ਰਾਜਨੀਤਿਕ ਲੋਕ ਨੇ ਜੋ ਹਿੰਦੂਆਂ ਨੂੰ ਇੱਕ ਸਿਰਫ ਰਾਜਨੀਤਿਕ ਮੁੱਦਾ ਬਣਾ ਕੇ ਰੱਖਦੇ। ਸੋ ਇਹ ਸਮਝ ਜਾਓ ਤੇ ਠੀਕ ਹੈ, ਨਹੀਂ ਤਾਂ ਇੱਕ ਨਾ ਇੱਕ ਦਿਨ ਇਹੋ ਜਿਹਾ ਦਿਨ ਜ਼ਰੂਰ ਆਏਗਾ ਕਿ ਜਦੋਂ ਆਮ ਜਨਤਾ ਜਿਹੜੀ ਹੈ, ਖਾਸ ਕਰਕੇ ਹਿੰਦੂ ਜਨਤਾ ਜਿਹੜੀ ਹੈਗੀ ਹੈ, ਉਹ ਤੁਹਾਡੇ ਮੂੰਹ ਤੇ ਸਮਝ।